ਲੈ ਮਿੱਤਰੋ, ਅੱਜ ਪੰਜ ਤੁਹਾਨੂੰ ਕੱਟਾਂ ਦਿਖਾਵਾਂਗੇ। ਪੰਜਾਂ ਦੇ ਵਿੱਚ ਦੋ ਕੱਟਾਂ ਜਿਹੜਾ ਪਹਿਲੇ ਦੋ ਨੰਬਰ ਹੋਣਗੇ, ਜਿਵੇਂ ਟੌਪ ਕਲਾਸ ਨਗੀਨੇ ਤੁਹਾਨੂੰ ਦਿਖਾ ਦਾਂਗੇ, ਠੀਕ ਆ। ਚੰਗੇ ਸੀਮਨ ਦੇ, ਚੰਗੇ ਢਾਂਚੇ ਦੀਆਂ ਤੇ ਬਿਊਟੀ ਵਾਲੇ ਪੱਖ ਤੋਂ ਬਾ ਕਮਾਲ ਤੁਹਾਨੂੰ ਕੱਟੀਆਂ ਮਿਲਣਗੀਆਂ, ਠੀਕ ਹੈ ਜੀ। ਲੈ ਵੀਡੀਓ ਸਟਾਰਟ ਹੋ ਪਹਿਲਾਂ ਕੱਟਾਂ ਦੀ ਪੂਰੀ ਤੁਸੀਂ ਨਿਰਖ ਪਾਰਖ ਕਰ ਲਿਓ, ਤਸੱਲੀ ਕਰ ਲਿਓ ਕੱਟਾਂ ਦੀ, ਪੂਰਾ ਤੁਹਾਡਾ ਮਨ ਦੇਖ ਕੇ ਮਨ ਖੁਸ਼ ਹੋਣਾ, ਠੀਕ। ਕੱਟਾਂ ਸਿੰਗਾਂ ਸੁੰਗਾਂ ਤੋਂ, ਕੱਦ ਕਰ ਤੋਂ, ਸਰੀਰ ਦੀ ਬਣਤਰ ਲੈ ਸਿੰਗ ਦੇਖਿਓ ਐਂ ਦਾ ਪੂਰਾ ਟੌਪ ਕਲਾਸ ਆ, ਠੀਕ ਆ। ਤੇ ਤਿੰਨ ਇਹਨਾਂ ਨਾਲ ਦੂਜੇ ਛੋਟਾ ਕੱਟਾਂ ਜਿਵੇਂ ਹਲਕੇ ਵੇਟ ਚ ਆਪਾਂ ਕਹਿ ਦਈਏ ਹੈ ਵੀ ਦੇਖਣੀ ਪਰਖਣੀ ਬੜਾ ਸ਼ੌਕੀਨ ਹੈ। ਟੋਟਲ ਪੰਜ ਕੱਟੀਆਂ ਨੇਗੀਆਂ ਤੇ ਜਿਹੜੇ ਭਰਾ ਨੂੰ ਜਿਹੜਾ ਨਗ ਪਸੰਦ ਆਊਗਾ ਤਸੱਲੀ ਦੀ ਆਪ ਕਰ ਲੂਗਾ ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂ ਵੀ ਕੀ ਡਿਟੇਲ ਆ, ਠੀਕ ਆ। ਸੋ ਨਾਲ ਦੀ ਨਾਲ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ ਤਾਂ ਕਿ ਜਿਹੜੀ ਵੀਡੀਓ ਪਾਈ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਬਲਵੀਰ, ਕੀ ਹਾਲ ਆ ਬਾਈ?
ਬਹੁਤ ਵਧੀਆ ਜੀ।
ਤੇ ਆਪਣਾ ਐਡਰੈਸ ਬੋਲ ਦਿਓ ਬਾਈ।
ਨਾਮ ਜੀ ਬਲਬੀਰ ਸਿੰਘ ਜੀ, ਪਿੰਡ ਪੂਹਲਾ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਨਥਾਣਾ ਜੀ।
ਹਾਂਜੀ, ਠੀਕ ਆ। ਨਥਾਣਾ ਨੇੜੇ ਆ ਕਿੱਧਰ ਹੋਣਾ
ਹਾਂ, ਨਥਾਣਾ ਕਿਲੋਮੀਟਰ ਤੇ ਰਹਿ ਗਿਆ ਜੀ, ਭੁੱਚੋ ਮੰਡੀ ਇੱਥੋਂ ਆਪਣਾ ਸੱਤ ਕਿਲੋਮੀਟਰ ਰਹਿ ਗਿਆ ਜੀ।
ਤੇ ਮਤਲਬ ਚਾਰ ਪੰਜ ਕਿਲੋਮੀਟਰ ਮਹਾਰਾਜ ਆ ਨਾ, ਠੀਕ ਹੈ।
ਹਾਂਜੀ, ਪੰਜ ਕਿਲੋਮੀਟਰ ਮਹਾਰਾਜ ਜੀ।
ਤੇ ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ ਆਪਣਾ ਸਤਾਨਵੇਂ ਅੱਠ ਸੌ ਨੌ ਜੀ ਅੱਸੀ ਪੰਜ ਸੌ ਤਿੰਨ ਜੀ।
ਠੀਕ ਆ। ਤੇ ਆਹ ਜਿਹੜੀ ਜੋੜੀ ਲੈ ਕੇ ਆਏ ਤੂੰ ਅੱਜ, ਕਿੱਥੋਂ ਭਾਲ ਕੇ ਲੈ ਅੱਜ ਇਹ?
ਹਾਂਜੀ, ਆਹ ਵੱਡੇ ਵੀਰ ਜਾਣੀ ਕਿ ਲੱਖੇ ਜਿਹੜੀ ਆ ਪਹਿਲੀ ਕੱਟੀ ਹੈਗੀ ਆ, ਮਾਲਕਾਂ ਨੇ ਮੁਤਾਬਕ ਚੰਗੇ ਸੀਮਨ ਦੀ ਹੈਗੀ ਆ।
ਹਾਂ, ਹੂੰ,
ਮਾਂ ਨੇ ਰਿਕਾਰਡ ਦੱਸਿਆ ਵੀਹ ਕਿਲੋ ਦੁੱਧ ਦਾ, ਠੀਕ ਹੈ।
ਠੀਕ ਹੈ,
ਜਿਸੋਂ ਆਪਣਾ ਬਾਇਓ ਡਾਟਾ ਆਪਾਂ ਸਾਰਾ ਰਕੇਟ ਪੇ ਬੰਦੇ ਨੂੰ ਦੱਸ ਸਕਦੇ ਹਾਂ ਆਪਾਂ, ਠੀਕ ਹੈ।
ਠੀਕ ਹੈ, ਠੀਕ ਹੈ,
ਝੋਲੀ ਝਾਲੀ ਚੈੱਕ ਕਰਾ ਦੀ ਲੱਖਿਆ ਬਾਈ, ਕੋਈ ਐ ਨਹੀਂ, ਕੋਈ ਫੋਂਟ ਨਹੀਂ, ਕੋਈ ਸਾਖ ਨਹੀਂ।
ਹੂੰ, ਠੀਕ ਹੈ। ਬਾਕੀ ਸੁਰੱਖੇ ਹੀ ਬੜੇ ਆ ਨਾ, ਕੱਟੀ ਚਮਕ ਬਹੁਤ ਆ ਗਈ।
ਹਾਂ,
ਐਂ ਕਰ ਸੁੱਖੇ, ਬਾਹਰ ਲਿਆ ਕੱਟੀ ਨੂੰ ਦਿਖਾਈ। ਉਮਰ ਕਿੰਨੀ ਹੋ ਬਲਵੀਰ ਕੱਟੀ ਦੀ?
ਉਮਰ ਬਸ ਪੌਣੇ ਕੁ ਦੋ ਸਾਲ ਦੀ, ਹਲੇ ਮੂੰਹੋਂ ਖੀਰੀ ਹੈ ਲੱਖੇ ਬਾਈ।
ਪੌਣੇ ਕੁ ਦੰਦੋਂ ਖੀਰੀ ਹੈਗੀ।
ਹਾਂ, ਤੇ
ਲੈ ਇੱਥੋਂ ਥਣ ਦਿਖਾਈ ਦੇਣੇ ਆਪਾਂ ਤੁਹਾਨੂੰ।
ਥਣ ਦਿਖਾ ਦੇ,
ਲੈ ਝੋਲੀ ਚੈੱਕ ਕਰ ਲਓ, ਚਾਰ ਥਣ ਬਹੁਤ ਸੋਹਣੇ ਗੈਪ ਚ ਲੱਗੇ ਹੋ, ਠੀਕ ਹੈ। ਤੇ ਬਾਕੀ ਇੱਥੋਂ ਪੁੱਠੇ ਹੀ ਬਣਤਰ ਚੈੱਕ ਕਰ ਲਿਓ।
ਹਾਈਟ ਹੂਟ ਬਹੁਤ ਲੱਖੇ ਹਲੇ ਹਲੇ
ਹਾਂ, ਕੱਦ ਬਹੁਤ ਆ ਕੱਟੀ ਦਾ, ਇੱਕ ਗੱਲ ਹੈਗੀ ਹੈਗੀ। ਲੈ ਚੱਲ ਬਾਹਰ ਨੂੰ, ਥੋੜੀ ਬਹੁਤ ਧੁੱਪ ਆ ਗਈ, ਥੋੜੀ ਜੱਜਮੈਂਟ ਕਰ ਲਿਓ। ਲੈ ਚੱਲ, ਲੰਬੀ ਲੈ ਚੱਲੀ। ਲੈ ਇੱਥੋਂ ਬੈਕ ਸਾਈਡ ਤੋਂ ਪੁੱਠਾ ਚੈੱਕ ਕਰ ਲਿਓ, ਚੜਾਈ ਚੜੂਈ। ਤੇ ਬਾਕੀ ਮੰਨ ਕੇ ਚੱਲੋ ਜਿਵੇਂ ਜਿਵੇਂ ਉਮਰ ਪੌਣੇ ਇੱਕ ਦੋ ਸਾਲ ਦੀ ਆ, ਹਾਈਟ ਬਹੁਤ ਆ ਨਾ ਸੁੱਖੇ ਨਾ, ਕੱਦ ਵਾਲੇ ਪੱਖ ਤੋਂ ਕੱਟੀ ਛੋਟੀ ਨਹੀਂ ਹੈਗੀ। ਲੈ ਇੱਥੋਂ ਤੁਹਾਨੂੰ ਸਾਰੀ ਕੱਟੀ ਨਿਗਾਹ ਮਰਾ ਦੇਣਾ, ਠੀਕ ਹੈ। ਖੜਨ ਦੀ ਖੁੱਲ੍ਹ ਲੱਤਾਂ ਬਿਲਕੁਲ ਸਿੱਧੀਆਂ, ਕੋਈ ਨਹੀਂ ਵਿੰਗੀਆਂ ਵਾਂਗੂ ਲੱਤਾਂ ਜਾਂ ਕੋਈ ਪੈਰ ਹੋਈ ਭਿੜਦੇ ਨੇਗੇ। ਲੈ ਕਰੀ ਮੂੰਹ ਜਰੇ ਨੂੰ ਨਾ ਪਤਾ ਹੋਏ। ਤੇ ਆਹ ਚੀਜ਼ ਕੁਆਲਿਟੀ ਦੇਖੋ ਸਿਰ ਦੀ, ਠੀਕ ਆ। ਆਹ ਚੀਜ਼ ਚੌੜਾਈ ਹੁੰਦੀ ਆ ਤੇ ਸ਼ੇਪ ਹੁੰਦੀ ਆ, ਇਹ ਆਮ ਦੇਸੀ ਕੱਟਾਂ ਦੇ ਬਹੁਤ ਘੱਟ ਮਿਲੂ ਤੁਹਾਨੂੰ, ਠੀਕ ਆ ਬਈ। ਇਹ ਮੰਨ ਕੇ ਚੱਲੋ ਜੀ ਆਹ ਸਿਰ ਦੀ ਬਣਤਰ ਚੰਗੀ ਕੁਆਲਿਟੀ 'ਚ ਚੰਗੇ ਸੀਮਨ ਦੇ ਕੱਟਾਂ ਦੀ ਪਛਾਣ ਹੁੰਦੀ ਹੈ ਇਹ। ਤੇ ਤੁਸੀਂ ਆਮ ਤੌਰ ਜਦੋਂ ਮੇਲਿਆਂ 'ਚ ਜਾਂਦੇ ਹੋਵੋਗੇ ਨਾ, ਤਾਂ ਤੁਸੀਂ ਪਰਖ ਕਰਿਆ ਕਰੋ ਵੀ ਜਿਹੜੇ ਪਸ਼ੂ ਜਿੱਤ ਜਿੱਤਦੇ ਹੁੰਦੇ ਹੈਗੇ, ਪਹਿਲੇ ਦਸ ਨੰਬਰ ਹੁੰਦੇ ਆ, ਵੀ ਉਹਨਾਂ ਦੇ ਸਿਰਾਂ ਦੀ ਬਣਤਰ, ਉਹਨਾਂ ਦੇ ਸਰੀਰ ਦੀ ਬਣਤਰ ਕਿਹੋ ਜਿਹੀ ਹੁੰਦੀ ਹੈ, ਠੀਕ ਆ। ਤਾਂ ਇਹੋ ਜਿਹੀਆਂ ਕੱਟਾਂ ਜਦੋਂ ਤੁਹਾਨੂੰ ਦੇਖਣ ਨੂੰ ਮਿਲਦਾ ਹੁੰਦਾ, ਠੀਕ ਹੈ ਜੀ। ਇਹ ਸੀ ਕੱਟੀ ਆਪਣੇ ਕੋਲ ਲਗਭਗ ਪਹਿਲਾ ਨੰਬਰ ਤੇ ਪੌਣੇ ਦੋ ਸਾਲ ਦੀ ਉਮਰ ਹੈ ਤੇ ਕੱਦ ਕਾਠ ਬਹੁਤ ਜ਼ਿਆਦਾ ਹੈਗਾ, ਉਮਰ ਦੇ ਹਿਸਾਬ ਨਾਲ ਬਹੁਤ ਜ਼ਿਆਦਾ। ਤੇ ਇਹ ਸੀ ਪਹਿਲੇ ਨੰਬਰ ਵਾਲੀ। ਤੇ
ਆਹ ਹੀ ਰੱਖੇ ਜਾਣ ਕਿ ਬਾਈਆਂ ਨੂੰ ਪਹਿਲਾਂ ਤਾਂ ਝੋਲੀ ਚੈੱਕ ਕਰਵਾ ਦੇ।
ਲੱਕੜ ਸਿੱਧੀ ਇਹਨੂੰ ਵੀ ਕੱਟੀ ਇੱਧਰ ਨੂੰ।
ਹਾਂ, ਆ ਲੱਖੇ ਦੇਖ ਬਈ, ਥਾਂ ਦੇਖ ਲੱਖੇ, ਇਹ ਗੱਬਣ ਜਿਵੇਂ ਗੱਬਣ ਹੁੰਦੀ ਆ ਬਾਈ, ਸੀਲ ਬਹੁਤ ਅਮਰੀਕਨ ਗਾਂ ਵਰਗੀ ਆ ਭਰਾ।
ਲੈ ਆਹ ਕੱਟੀ ਨੇ ਮਾਰਨੇਗਾ। ਆਹ ਝੋਲੀ ਬੜੀ ਚੰਗੀ ਹੈ ਨਾ। ਹੂੰ ਜਮਾ ਜਮਾ ਯਾਰ ਹਨਾ, ਬਲਾਂ ਵਾਲੀ ਝੋਲੀ ਪੂਰੀ।
ਹਾਂ ਹਾਂ, ਪੂਰੀ ਬਲਾਂ ਪਿੱਠਾ ਪੁੱਠਾ ਆ ਲੱਖੇ, ਬਸ ਆ ਵੀ ਜਾਣੀ ਕਿ ਸੇਮ ਹੀ ਆ ਲੱਖੇ ਬਾਈ, ਭੈਣਾਂ ਹੀ ਆ।
ਤੇ ਇੱਥੋਂ ਸਰੀਰ ਦੀ ਬੰਤ ਚੈੱਕ ਕਰੋ ਕੱਟੀ ਦੀ। ਇਹ ਕਿੰਨੀ ਉਮਰ ਦੀ ਆ? ਭੈਣਾਂ ਹੀ ਐ, ਉਮਰ ਦਾ ਭੈਣਾਂ ਤੇ ਕੱਦ ਕਾਠ ਵੀ ਐ ਤੇ ਸ਼ਕੀਨੀ
ਹਾਂ ਹਾਂ,
ਇੱਕੋ ਹੀ ਘਰੋਂ ਆਏ ਆ।
ਵੀ। ਹਾਂ ਠੀਕ ਆ ਠੀਕ ਆ।
ਇੱਕੋ ਹੀ ਘਰੋਂ ਆ, ਜਮਾਂ ਰਿੰਗ ਸਿੰਘ ਹੀ ਆ ਲੱਖੇ, ਜਿਵੇਂ ਆਪਾਂ ਤੁਸੀਂ ਕਹਿੰਦੇ ਹੋ ਵੀਡੀਓ ਬਾਈ ਰਿੰਗ ਤੇ ਸਿੰਘ, ਦੇਖ ਲੈ ਜਮਾਂ ਉਂਗਲ ਨਹੀਂ ਟੱਪਦੀ, ਰਿੰਗ ਤੇ ਸਿੰਘ ਹੀ ਲੱਗਿਆ ਵੱਡੇ ਵੀਰ।
ਹਾਂ ਸਹੀ ਹੈ ਸਹੀ ਹੈ, ਸ਼ਕੀਨ ਬਹੁਤ ਆ ਕੱਟੀ ਹੈ ਨਾ।
ਹਾਂ,
ਠੀਕ ਹੈ, ਜੇ ਕਿਸੇ ਨੇ ਮਤਲਬ ਜੋੜੀ ਪਾਲਣੀ ਹੰਸਾ ਦੀ, ਮਤਲਬ ਆਹ ਜੋੜੀ ਲੈ ਜਾਓ ਨਾ।
ਆ ਜੋੜੀ ਲੈ।
ਲੈ ਤੋਰ ਫਿਰ ਸੁੱਖੇ ਨੂੰ ਵੀ ਕੱਟੀ ਤੋਰ ਕੇ ਆਪਾਂ। ਇਹ ਮਿੱਤਰੋ ਲੱਗ ਗਿਆ ਪੌਣੇ ਦੋ ਸਾਲ ਦੀ ਕੱਟੀ ਆ। ਐ ਮੰਨ ਕੇ ਚੱਲੋ ਵੀ ਵੱਧ ਤੋਂ ਵੱਧ ਚਾਰ ਚਾਰ ਮਹੀਨੇ, ਤਿੰਨ ਤਿੰਨ ਮਹੀਨੇ ਫੀਡ ਲੈ ਕੇ, ਪਾਊਡਰ ਪਾਊਡਰ ਲੈ ਕੇ ਇਹਨਾਂ ਨੇ ਗੱਭਣ ਹੋ ਜਾਣਾ ਕੱਟਣ ਨੇ ਚਾਰ ਚਾਰ ਮਹੀਨੇ ਚ। ਠੀਕ ਹੈ, ਬਾਕੀ ਹਾਈਟ ਪੂਰੀ ਹੈਗੀ, ਥੋੜ੍ਹਾ ਬਸ ਵਜਨ ਜ਼ਰੂਰ ਘੱਟ ਹੈਗਾ, ਕਿਉਂਕਿ ਉਮਰ ਨਿਆਣੀ ਹੈ ਹਜੇ ਇਹਨਾਂ ਦੀ। ਲੈ ਇੱਥੋਂ ਨਿਗਾਹ ਮਾਰ ਲਿਓ, ਕਢਾ ਲੱਗਦਾ ਲੰਬਾ। ਤੇ ਬਾਕੀ ਪਤਲੀ ਧੌਣ, ਲੰਬੀ ਤੇ ਪੁੱਠੇ ਪਾਠੇ ਦੀ ਚੌੜਾਈ ਚੰਗੀ ਆ।
ਜਿਵੇਂ ਬਾਈ ਲੱਖੇ ਤੁਸੀਂ ਕਹਿੰਦੇ ਵੀ ਰਿੰਗ ਸਿੰਘ, ਜਮਾ ਰਿੰਗ ਸਿੰਘ ਹੀ ਆ।
ਹਾਂ ਬਿਲਕੁਲ ਬਿਲਕੁਲ, ਜਮੀ ਨਾਲ ਹੀ ਮੁੜਿਆ ਪਿਆ ਯਾਰ ਹਨਾ।
ਹਾਂ,
ਦੇਖੋ ਯਾਰ ਘੈਂਟ ਆ ਕੱਟੀ, ਬਾਕੀ ਸਿਰ ਦੀ ਸ਼ੇਪ ਇਹਦੀ ਦੇਖਿਓ।
ਤੇ ਸੀਲ ਠੰਡੀ ਇੰਨੀ ਆ ਬਾਈ ਲੱਖੇ, ਜਿਵੇਂ ਮਰਜ਼ੀ ਦੇ
ਹਾਂ ਨਹੀਂ ਬਾਹਲੇ ਕਲਾੜੇ ਜਿਹੇ ਮਾਰਦੇ ਹੁੰਦੀਆਂ, ਉੱਦਾਂ ਨਹੀਂ ਹੈਗੀ।
ਸੀਲ ਠੰਡੀ ਹੈ।
ਠੀਕ ਆ ਠੀਕ ਆ, ਲੈ ਚੱਲ। ਇਹ ਸੀ ਕੱਟੀ ਮਿੱਤਰੋ ਦੋ ਨੰਬਰ, ਪਿੰਡ ਆ ਗਿਆ ਬਾਈ ਦਾ ਪੂਲਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ ਹੈਗਾ। ਲੈ ਚਾਲ ਢਾਲ ਕੱਟੀ ਦੀ ਚੈੱਕ ਕਰ ਲਿਓ। ਦੇਖੋ ਚੰਗੀ ਚੀਜ਼ ਤਾਰੀਫ ਹੁੰਦੀ ਹੈ ਨਾ, ਜੇ ਚੰਗੀ ਆ ਤਾਂ ਮੈਂ ਤਾਰੀਫ ਕਰਦਾ, ਮਾੜੀ ਦੀ ਆਪਾਂ ਕਦੇ ਤਾਰੀਫ ਨਹੀਂ ਕੀਤੀ। ਉਹ ਦੱਸਣ ਦਾ ਫਰਜ਼ ਆ ਵੀ ਆਹ ਚੀਜ਼ ਇਹੋ ਜਿਹੀ ਆ ਤੇ ਆਹ ਚੀਜ਼ ਇਹੋ ਜਿਹੀ, ਠੀਕ ਆ। ਇੱਥੇ ਦੋਨਾਂ ਕੱਟਾਂ ਦਾ ਕੰਪੈਰੀਜ਼ਨ ਕਰ ਲਿਓ, ਆਹ ਚੀਜ਼ ਇੱਥੋਂ ਨਿਗਾਹ ਮਾਰ ਲਿਓ। ਇੱਕੋ ਜਿਹੀ ਹਾਈਟ, ਇੱਕੋ ਜਿਹਾ ਕੱਦ ਕਾਠ ਹੈ ਨਾ, ਖੜਨੀ ਖੁੜਨੀ ਸਾਰਾ ਕੁਝ ਇੱਕੋ ਜਿਹੀ ਗੱਲਬਾਤ ਆ ਗਈ।
ਕੋਈ ਗੱਲ ਨਹੀਂ,
ਠੀਕ ਆ, ਤੇ ਹੁਣ ਆ ਗਈ ਕੱਟੀ ਤੇਰੇ ਕੋਲ ਤਿੰਨ ਨੰਬਰ ਬਲਵੀਰ, ਇਹ ਕਿੰਨੀ ਉਮਰ ਦੀ ਆ?
ਹਾਂ ਬਾਈ, ਬਸ ਲਖਿਆ ਜਾਣੀ ਕਿ ਹੈਗੀ ਆ ਸਵਾ ਕੁ ਸਾਲ ਦੀ, ਡੇਢ ਕੁ ਸਾਲ, ਸਵਾ ਕੁ ਸਾਲ ਦੀ ਹੈਗੀ ਆ।
ਹਾਂ ਠੀਕ ਆ ਠੀਕ ਆ, ਲੈ ਇੱਧਰ ਕਰ ਝੋਲੀ ਦਿਖਾ ਦੇ ਦੀ।
ਊਂ ਕੱਟੀ ਥੋੜੀ ਝੋਲੀ ਲਖਿਆ, ਝੋਲੀਆਂ ਹੀ ਆ ਬਾਈ ਯਾਰ, ਗੱਭਣ ਹੁੰਦੀ।
ਝੋਲੀ ਦਾ ਐ ਵੀ ਜਿਵੇਂ ਢਾਈ ਮਹੀਨੇ ਦੀ ਗੱਭਣ ਨਹੀਂ ਹੁੰਦੀ ਬਾਈ, ਐ ਆ ਲੱਖੇ।
ਹੂੰ ਸਹੀ ਆ, ਲੈ ਇੱਥੋਂ ਨਿਗਾਹ ਮਾਰੇ ਝੋਲੀ ਨਾ, ਜਿਵੇਂ ਨਿੱਘੀ ਲਿੱਸੀ ਜਿਹੀ ਹੈ ਨਾ।
ਹਾਂ,
ਹਾਂ, ਇੱਕ ਮਿੰਟ ਸਿੱਧੀ ਕਰ ਦਵਾਂ ਬਈ ਲੱਖੇ, ਕੋਈ ਗੱਲ ਨਹੀਂ, ਦੁਬਾਰਾ ਕਰਕੇ ਨਾ ਦੇਖ, ਜਿਵੇਂ ਕੱਟੀ ਢਾਈ ਮਹੀਨੇ ਦੀ ਗੱਭਣ ਹੁੰਦੀ ਐ, ਇਸ ਤਰ੍ਹਾਂ ਝੂਲੀ ਹੈ।
ਹੂੰ ਅੱਛਾ ਸਹੀ ਆ। ਤੇ ਇਹਨਾਂ ਫਿਰ ਨਾ ਤੋਰੀਏ ਤਾਂ ਨਾ
ਨਾ ਨਾ, ਕੋਈ ਗੱਲ ਨਹੀਂ।
ਬਸ ਇਹਨਾਂ ਦਾ ਕੋਈ ਚੱਕਰ ਨਹੀਂ ਲਖਿਆ।
ਬਸ ਤੋਰ।
ਹਾਂ
ਅੱਛਾ ਇਹ ਹੈਗੀ ਲਗਭਗ ਪੰਦਰਾਂ ਸੋਲਾਂ ਕੁ ਮਹੀਨੇ ਦੀ ਨਾ।
ਹਾਂ,
ਲਓ ਵੀ ਸਿੱਧੀ ਕਰ ਸੁੱਖੇ, ਫਿਰ ਹੁਣ ਵੀ ਦਿਖਾਈ। ਤੇ ਆਹ ਕੱਟੀ ਚਾਰ ਨੰਬਰ ਕਿੰਨੀ ਉਮਰ ਦੀ ਆ?
ਬਸ ਆ ਹੋਊਗੀ ਲਖੇ ਤੇਰਾਂ ਕੁ ਮਹੀਨਿਆਂ ਦੀ ਕੱਟੀ।
ਇਹ ਤੇਰਾਂ ਕੁ ਮਹੀਨੇ ਦੀ।
ਹਾਂ
ਇੱਕ ਲੱਖੇ ਬਾਈਆਂ ਨੂੰ ਬੋਲਦੀ ਮਾੜੀ ਸੈਂਟਰ 'ਚ ਸਾਂਖ ਆ ਵੀ ਥਾਂ ਦੇ ਨਾਲ ਥਾਂ ਨਹੀਂ।
ਇਹਦੇ
ਹਾਂ,
ਹਾਂ ਹਾਂ
ਦਿਖਾ ਦੇ ਲੈ।
ਆ ਦੇਖੋ ਜਮਾ ਸੈਂਟਰ ਦਾ ਵੀ ਕਹਿਣ ਦਾ ਭਾਵ ਨਾ ਨਹੀਂ ਹੈ ਜਮਾ।
ਹੂੰ ਝੋਲੀ ਬਹੁਤ ਆ ਨਾ।
ਹਾਂ, ਝੋਲੀ ਬਹੁਤ ਆ ਬਾਈ।
ਹਾਂ, ਝੋਲੀ
ਹੂੰ ਇਹ ਤੇਰਾਂ ਮਹੀਨੇ ਦੀ। ਤੇ ਆਹ ਕੱਟੀ
ਬਸ ਆ ਸਾਲ ਕੁ ਦੀ ਹੋਊਗੀ ਲੱਖੇ ਬਾਈ।
ਇਹ ਸਾਲ ਕੁ, ਇਹਦੇ ਥਣ ਚਾਰ ਹੀ ਆ।
ਹਾਂ, ਬਸ ਇਹਦੇ ਥਾਂ ਚੱਲ।
ਹਾਂ, ਇਹਦੇ ਚਾਰ ਹੀ ਹੈ ਜੀ।
ਠੀਕ ਆ ਠੀਕ ਆ, ਲੈ ਇਹ ਦਿਖਾਈ ਦਿੰਦੇ ਆਪਾਂ।
ਠੀਕ ਹੈ। ਤੇ ਇਹ ਲਗਭਗ
ਸਿੰਗੀ ਸੁੰਗੀ ਦੇਖ ਬਾਈ ਲੱਕੀ ਦੀ, ਫੇਸ ਦਿਖਾ ਦੇ ਮੜਾ ਜਿਹਾ ਬਾਈ।
ਹੂੰ ਸਿੰਘ ਬਹੁਤ ਬਰੀਕ ਹੈ ਨਾ।
ਹਾਂ, ਇੱਥੋਂ ਹੀ ਐ ਮੋੜਨੇ ਸ਼ੁਰੂ ਕਰ।
ਹੂੰ ਲੈ ਪੰਜ ਸੌ ਨੂੰ ਕੱਟਾ ਦਿਖਾਤਾ ਮਿੱਤਰੋ, ਦੋ ਸੌ ਨੂੰ ਛੋਟਾ ਕੱਟਾ ਦਿਖਾਤਾ, ਜਿਵੇਂ ਬਾਰਾਂ ਮਹੀਨਿਆਂ ਦੀ, ਤੇਰਾਂ ਮਹੀਨਿਆਂ ਦੀ, ਠੀਕ ਹੈ। ਤੇ ਆਹ ਜਿਵੇਂ ਚੌਦਾਂ, ਪੰਦਰਾਂ, ਸੋਲਾਂ ਮਹੀਨਿਆਂ ਦੀ ਹੋਊਗੀ, ਸਵਾ ਸਾਲ ਦੀ, ਤੇ ਆਹ ਕੱਟੀਆਂ ਪੌਣੇ ਦੋ ਦੋ ਸਾਲ ਦਾ, ਠੀਕ ਹੈ। ਤੇ ਪੰਜ ਨਗ ਆ ਬਾਈ ਕੋਲੇ, ਤੇ ਜਿਹੜੇ ਭਰਾ ਨੂੰ ਜਿਹੜਾ ਨਗ ਪਸੰਦ ਆਊਗਾ ਤੇ ਬਾਈ ਨਾਲ ਸੰਪਰਕ ਕਰ ਲਿਓ।
ਇੱਕ ਇੱਕ ਲੱਖੇ ਹੋਰ ਆ ਬਾਈ, ਜਾਣੀ ਕਿ ਆਪਣਾ ਪਿੰਡ ਜਾਣੀ ਕਿ ਜਿਹੜਾ ਪੂਲੇ ਵਾਲਾ ਪੁਲ ਆ ਗਿਆ, ਠੀਕ ਹੈ, ਆਪਣਾ ਇੱਧਰ ਸਟੇਡੀਅਮ ਦੇ ਬੈਕ ਸਾਈਡ ਘਰ ਆ ਤੇ ਨਹਿਰ ਦੇ ਨਾਲ ਦੇ।
ਹਾਂਜੀ, ਠੀਕ ਆ, ਨਹਿਰ ਦੇ ਨਾਲ ਨਾਲ ਦੀ ਆ ਕੇ।
ਹਾਂਜੀ, ਤੇ ਕਿਉਂਕਿ ਆ ਬਲਕਾਰ ਸਿੱਧੂ ਦਾ ਪਿੰਡ ਆ, ਕਈ ਵਾਰ ਬਾਈ ਕਹੀ ਜਾਂਦੇ ਬਾਈ ਕਿਹੜੇ ਪਿੰਡ ਹੈਗਾ, ਆਪਣਾ ਪਿੰਡ ਪੂਲਾ ਵੱਡੇ ਵੀਰ, ਨਹਿਰ ਦੇ ਬੈਕ ਸਾਈਡ ਹੀ ਘਰ ਆਪਣਾ, ਤਾਂ ਇੱਧਰ ਦਾਣਾ ਮੰਡੀ ਦੇ ਬੈਕ ਸਾਈਡ ਘਰ ਆ ਵੱਡੇ ਵੀਰ।
ਠੀਕ ਆ, ਠੀਕ ਆ, ਹਾਂਜੀ, ਹਾਂ ਹਾਂ ਹਾਂ, ਠੀਕ ਆ, ਠੀਕ ਆ ਵੀਰੇ, ਓਕੇ ਜੀ, ਓਕੇ, ਧੰਨਵਾਦ ਜੀ।